ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤੀ ਸੜਕ ਸੁਰੱਖਿਆ ਫੋਰਸ ਸੜਕ ਹਾਦਸਿਆਂ ਦੌਰਾਨ ਵਰਦਾਨ ਸਾਬਿਤ ਹੋ ਰਹੀ ਹੈ, ਜਿਸ ਨੇ ਸਿਰਫ ਛੇ ਮਿੰਟ ਉਨੱਤੀ ਸੈਕਿੰਡ 'ਚ ਹਾਦਸਿਆਂ ਵਾਲੀ ਥਾਂ ਪਹੁੰਚ ਕੇ ਰਿਕਾਰਡ ਬਣਾਇਆ ਤੇ ਕਈ ਕੀਮਤੀ ਜਾਨਾਂ ਬਚਾਈਆਂ।
ਮੈਂ lady constable Arshdeep Kaur, route number ਨੱਬੇ ਤਿੰਨ ਸੌ ਦੋ, ਜੋ ਕਿ ਅ, ਪੰਚਕੂਲਾ ਬੈਰੀਅਰ ਤੋਂ ਅਜ਼ੀਜ਼ਪੁਰ ਟੋਲ ਪਲਾਜ਼ਾ ਤੱਕ ਤਾਇਨਾਤ ਹਾਂ। ਇਹ ਜਿਹੜੀ ਸਾਡੀ ਸਰਵਿਸ ਹੈ ਜੀ, ਇਹ ਚੌਵੀ ਇੰਟੂ ਸੱਤ ਆਵਰਸ ਤੱਕ ਚੱਲਦੀ ਹੈ ਜੀ।
ਕਿਸੇ ਤਰ੍ਹਾਂ ਦਾ ਕੋਈ ਐਕਸੀਡੈਂਟ ਹੋ ਗਿਆ ਹੈ, ਉੱਥੇ ਅਸੀਂ ਵਿਦਇਨ ਪੰਜ ਮਿੰਟ 'ਚ ਅਸੀਂ ਪਹੁੰਚ ਜਾਂਦੇ ਹਾਂ ਵੀ ਜਿਸ ਤਰ੍ਹਾਂ ਦੀ ਫਸਟ ਏਡ ਵਗੈਰਾ ਉਹਨੂੰ ਦੇਣੀ ਹੁੰਦੀ ਹੈ, ਅਸੀਂ ਉਹਨੂੰ ਦੇ ਦਿੰਦੇ ਹਾਂ। ਕੋਈ ਜ਼ਿਆਦਾ ਮੇਜਰ ਹੁੰਦਾ, ਫਿਰ ਜਿਹੜਾ ਕੋਈ ਨੇੜਲੇ ਸਾਡਾ ਕੋਈ ਹਸਪੀਟਲ ਹੁੰਦਾ, ਉੱਥੇ ਅਸੀਂ ਉਹਨੂੰ ਐਡਮਿਟ ਕਰਾ ਦਿੰਦੇ ਹਾਂ।
ਅਸੀਂ ਬਹੁਤ ਵਾਰੀ ਵੇਖਦੇ ਹਾਂ ਜੀ, ਕਿਤੇ ਐਕਸੀਡੈਂਟ ਹੋ ਜਾਂਦਾ, ਉੱਥੇ ਆਮ ਪਬਲਿਕ ਉਸ ਐਕਸੀਡੈਂਟ ਨੂੰ ਹੱਥ ਨਹੀਂ ਪਾਉਂਦੀ। ਐਸਐਸਐਫ ਟੀਮ ਮੌਕੇ ਤੇ ਪਹੁੰਚਦੀ ਆ, ਜੇ ਕੋਈ ਜ਼ਖਮੀ ਹੋਵੇ ਉਸ ਨੂੰ ਔਨ the spot ਆਪਾਂ ਫਸਟ ਏਡ ਦਿੰਦੇ ਆ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਦਾ ਮਕਸਦ ਪੰਜਾਬ ਦੇ ਲੋਕਾਂ ਨੂੰ ਇੱਕ ਸੁਰੱਖਿਅਤ ਮਾਹੌਲ ਮੁਹੱਈਆ ਕਰਵਾਉਣਾ ਹੈ।
ਹਰ ਤੀਹ ਕਿਲੋਮੀਟਰ ਬਾਅਦ ਇੱਕ ਗੱਡੀ ਤੁਹਾਨੂੰ ਆਉਂਦੀ ਹੈ ਜਾਂਦੀ ਮਿਲੂਗੀ। ਕੋਈ ਟਰੱਕ ਖੜਾ ਖਰਾਬ ਹੋਇਆ, ਪੁੱਲ ਕਰਕੇ ਉਹਨੂੰ ਖਿੱਚ ਕੇ ਸਾਈਡ ਤੇ ਕਰ ਦਿੱਤਾ ਜਾਊਗਾ, ਕਿਉਂਕਿ ਗੱਡੀਆਂ ਇੰਨੀਆਂ ਤਕੜੀਆਂ ਨੇ, ਇਹ ਦੁਬਈ ਦੀ ਪੁਲਿਸ ਕੋਲ ਨੇ ਇਹ ਗੱਡੀਆਂ।
ਮੇਰਾ ਨਾਮ ਡਾਕਟਰ ਰਜੇਸ਼ ਕੁਮਾਰ ਰਹੇਜਾ ਜੀ, ਮੈਂ ਕੇਨ ਕਮਿਸ਼ਨਰ ਹਾਂ cum joint director cash crops ਹਾਂ।
ਸਰ, ਅੱਜ ਇੰਟਰਸਟੇਟ ਮੀਟਿੰਗ ਕੀਤੀ ਜਾ ਰਹੀ ਹੈ, ਕਿੰਨੇ ਕਿੰਨੇ ਗੱਲਾਂ ਤੇ ਵਿਚਾਰ ਕੀਤਾ ਜਾ ਰਿਹਾ ਹੈ, ਕੀ ਲੋੜ ਪਈ ਇਸ ਇੰਟਰਸਟੇਟ ਮੀਟਿੰਗ?
ਇਹ ਇੰਟਰਸਟੇਟ ਕੰਸਲਟੇਟਿਵ ਮੀਟਿੰਗ ਜਿਹੜੀ ਹੈ, ਇਹ ਤਿੰਨ ਰਾਜਾਂ ਦੀ ਪਿੱਛੇ ਸ਼ੁਰੂ ਹੋਈ ਸੀ, ਜਦੋਂ ਸਾਡੇ ਵਾਈਟ ਫਲਾਈ ਦਾ ਅਟੈਕ ਬਹੁਤ ਸ਼ੁਰੂ ਹੋ ਗਿਆ ਸੀ। ਉਸ ਤੋਂ ਬਾਅਦ ਕੰਟੀਨਿਊਸਲੀ ਹਰ ਸਾਲ ਆਪਾਂ ਇਹ ਕਾਟਨ ਦੇ ਸੀਜ਼ਨ ਦੇ ਵਿੱਚ ਇੰਟਰਸਟੇਟ ਕੰਸਲਟੇਟਿਵ ਮੀਟਿੰਗ ਕਰਦੇ ਹਾਂ। ਉਹਦੇ 'ਚ ਸਾਡੇ ਚੇਅਰਮੈਨ ਹੁੰਦੇ ਨੇ ਵਾਈਸ ਚਾਂਸਲਰ ਪੀ ਏ ਯੂ, ਉਹਦੇ 'ਚ ਪ੍ਰਿੰਸੀਪਲ ਸਾਇੰਟਿਸਟ ਸਾਡੇ ਡਾਕਟਰ ਵਿਜੇ ਕੁਮਾਰ ਵੀ ਹੁੰਦੇ ਨੇ ਅਤੇ ਸਾਰੇ ਜਿਹੜੇ ਕਾਟਨ ਬੈਲਟ ਦੇ ਅੱਠ ਜ਼ਿਲ੍ਹੇ ਨੇ, ਉਹਨਾਂ ਦੇ ਚੀਫ ਐਗਰੀਕਲਚਰ ਆਫੀਸਰ ਸ਼ਾਮਿਲ ਹੁੰਦੇ ਨੇ ਅਤੇ ਹੈੱਡਕੁਆਟਰ ਤੋਂ ਡਾਇਰੈਕਟਰ ਐਗਰੀਕਲਚਰ ਅਤੇ ਜੁਆਇੰਟ ਡਾਇਰੈਕਟਰ ਐਗਰੀਕਲਚਰ ਉਹ ਸ਼ਾਮਿਲ ਹੁੰਦੇ ਨੇ। ਉਹਦੇ ਵਿੱਚ ਇਹ ਪੈਸਟ ਸਰਵੇਲੈਂਸ ਦੀ ਜਿਹੜੀ ਟੀਮਾਂ ਬਣਾਈਆਂ, ਇੱਕ ਸੌ ਅਠਾਈ ਟੀਮਾਂ ਜਿਹੜੀਆਂ ਚੱਲ ਰਹੀਆਂ ਆਪਣੀਆਂ, ਉਹ ਦੋ ਦਿਨ ਹਫ਼ਤੇ ਦੇ ਵਿੱਚ ਸਰਵੇਲੈਂਸ ਕਰਦੀਆਂ ਨੇ। ਉਹ ਇਕਨੋਮਿਕ ਥ੍ਰੈਸ਼ਹੋਲਡ ਤੋਂ ਜ਼ਿਆਦਾ ਦੇਖਦੇ ਆ ਵੀ ਆਪਾਂ ਜੇ ਕਿਸਾਨ ਨੂੰ ਫਸਲ ਦੇ ਉੱਤੇ ਕੀਟ ਦਾ ਹਮਲਾ ਜ਼ਿਆਦਾ ਹੈਗਾ ਆਰਥਿਕ ਲਾਭਦਾਇਕ ਤੌਰ 'ਤੇ, ਜੇ ਤੇ ਆਰਥਿਕ ਕਗਾਰ ਤੋਂ ਉੱਤੇ ਹੈਗਾ ਤੇ ਫਿਰ ਉਹਦੀ ਆਪਾਂ ਸਪਰੇਅ ਰਿਕਮੈਂਡ ਕਰਦੇ ਹਾਂ। ਅਤੇ ਉਹਦਾ ਮਾਈਨਿਊਟਲੀ ਹਰ ਹਫਤੇ ਇੱਥੇ ਦੋ ਜੁਆਇੰਟ ਡਾਇਰੈਕਟਰ ਦੀ ਪ੍ਰਧਾਨਗੀ ਹੇਠ ਜਿਹੜੇ ਆ ਚਾਰ ਚਾਰ ਜ਼ਿਲ੍ਹੇ ਵੰਡੇ ਨੇ ਅਤੇ ਚਾਰ ਚਾਰ ਜ਼ਿਲ੍ਹਿਆਂ ਦੇ ਉੱਤੇ ਦੋ ਟੀਮ ਲੀਡਰ ਵੀ ਲਗਾਏ ਗਏ ਨੇ, ਅਤੇ ਤਾਂ ਕਿ ਇੱਕ ਪੂਰੀ ਰਿਪੋਰਟਿੰਗ ਅਤੇ ਐਡਵਾਈਜ਼ਰੀ ਜਿਹੜੀ ਹੈ ਸਮੇਂ ਸਮੇਂ ਸਿਰ ਜਾਰੀ ਕੀਤੀ ਜਾਵੇ ਅਤੇ ਮੈਸੇਜ ਜਿਹੜਾ ਵਾ ਪੂਰਾ ਫਾਰਮਰ ਐਂਡ ਤੱਕ, ਭਾਵੇਂ ਉਹ ਗੁਰਦੁਆਰਿਆਂ ਤੋਂ ਅਨਾਊਂਸਮੈਂਟ ਕਰਵਾਈ ਜਾਵੇ, ਭਾਵੇਂ ਕੋਈ ਡੈਮੋਸਟ੍ਰੇਸ਼ਨਾਂ ਲਗਾਈਆਂ ਜਾਣ, ਭਾਵੇਂ ਉੱਥੇ ਫੀਲਡ ਵਿਜ਼ਿਟ ਕਰਾਏ ਜਾਣ, ਭਾਵੇਂ ਕੈਂਪ ਲਗਾਏ ਜਾਣ, ਭਾਵੇਂ ਨੁੱਕੜ ਮੀਟਿੰਗ ਕਰਾਈ ਜਾਣ, ਭਾਵੇਂ ਕਿਸੇ ਧਾਰਮਿਕ ਸਥਾਨ 'ਤੇ ਸਾਂਝੀ ਥਾਂ 'ਤੇ ਉੱਥੇ ਮੀਟਿੰਗ ਕਰਕੇ ਜਾਂ ਖੇਤ ਦਿਵਸ ਮਨਾ ਕੇ ਜਾਂ ਖੇਤਾਂ ਦੇ ਵਿੱਚ ਕਿਸਾਨਾਂ ਕੋਲ ਜਾ ਕੇ ਉਹਨਾਂ ਨੂੰ ਬਿਲਕੁਲ ਸੁਚੇਤ ਕਰ ਦਈਏ ਵੀ ਇਸ ਟਾਈਮ ਤੁਹਾਡੇ ਖੇਤ ਦੇ ਵਿੱਚ ਨਰਮੇ ਦੇ ਉੱਤੇ ਕੀਟ ਦਾ ਹਮਲਾ ਕਿੰਨਾ ਵਾ ਅਤੇ ਤੁਸੀਂ ਅਲਰਟ ਹੋ ਜਾਓ ਅਤੇ ਉਸ ਦੇ ਨਾਲ ਤੁਸੀਂ ਜਿਹੜੀ ਸਪਰੇਅ ਹੈਗੀ ਆ ਐਡਵਾਈਜ਼ਰੀ ਜੋ ਪੀ ਏ ਯੂ ਅਤੇ ਡਿਪਾਰਟਮੈਂਟ ਦਿੰਦਾ, ਉਸ ਹਿਸਾਬ ਨਾਲ ਆਪਣੀ ਇਹ ਸਪਰੇਅ ਕਰੋ ਤਾਂ ਕਿ ਆਪਾਂ ਚਿੱਟੀ ਮੱਖੀ ਅਤੇ ਗੁਲਾਬੀ ਸੁੰਡੀ ਦਾ ਸਮੇਂ ਸਮੇਂ 'ਤੇ ਆਪਾਂ ਕੰਟਰੋਲ ਕਰ ਸਕੀਏ ਅਤੇ ਕਿਸਾਨ ਨੂੰ ਜਿਹੜਾ ਪਿੱਛੇ ਸੈਟਬੈਕ ਬੈਠਾ ਵਾ, ਜਿਹੜਾ ਕਿਸਾਨ ਥੋੜ੍ਹਾ ਮੂੰਹ ਮੋੜ ਰਿਹਾ ਵਾ, ਉਹ ਆਪਾਂ ਜਿਹੜਾ ਵਾ ਫਿਰ ਕਿਸਾਨ ਨੂੰ ਆਪਾਂ ਆਪਣੇ ਨਾਲ ਲੈ ਕੇ ਉਹਨਾਂ ਦੀ ਬਾਂਹ ਫੜ ਕੇ ਆਪਾਂ ਜਿਹੜਾ ਇਹ ਕੰਮ ਕਰ ਰਹੇ ਹਾਂ।
ਕਿਹੜੇ ਕਿਹੜੇ ਸਟੇਟਾਂ ਤੋਂ ਅੱਜ ਆਏ ਸੀ?
ਅੱਜ ਉਹ ਸਾਢੇ ਗਿਆਰਾਂ ਵਜੇ ਮੀਟਿੰਗ ਹੋਊਗੀ, ਉਹਦੇ 'ਚ ਤੁਹਾਨੂੰ ਦੱਸ ਦਾਂਗੇ। ਆਪਣੇ punjab, ਹਰਿਆਣਾ, ਰਾਜਸਥਾਨ ਦੇ ਹੁੰਦੇ ਨੇ।
ਅਹ ਸਰ, punjab 'ਚ ਕਿੰਨਾ ਕੁ ਹਮਲਾ ਵੇਖਣ ਨੂੰ ਮਿਲ ਰਿਹਾ ਹੈਗਾ ਗੁਲਾਬੀ ਸੁੰਡੀ ਤੇ?
ਗੁਲਾਬੀ ਸੁੰਡੀ ਦਾ ਹਮਲਾ ਜਿਹੜਾ ਵਾ ਬਾਰਡਰ ਬੈਲਟ 'ਤੇ, ਜਿਹੜੀ ਆਪਣਾ ਰਾਜਸਥਾਨ ਦੀ ਬਾਰਡਰ ਬੈਲਟ ਹੈ, ਜਿਹੜੀ ਪੰਦਰਾਂ ਤਰੀਕ ਦੇ ਵਿੱਚ ਆਪਣੀ ਹੋਈ ਸੀ ਪਿਛਲੀ ਮੀਟਿੰਗ, ਉਹਦੇ ਵਿੱਚ ਪਤਾ ਲੱਗਾ ਸੀ ਵੀ ਜਿਹੜੀ ਬਾਰਡਰ 'ਤੇ ਜਿਹੜੇ ਆਪਣੇ ਹੈਗੇ ਨੇ ਅਬੋਹਰ ਫਾਜ਼ਿਲਕਾ ਬੈਲਟ ਜਿਹੜੀ ਹੈਗੀ ਹੈ, ਉੱਥੇ ਕਿਉਂਕਿ ਫਲਾਵਰਿੰਗ ਆ ਗਈ ਹੈ ਸਰ੍ਹੋਂ ਦੇ ਖੇਤਾਂ ਤੋਂ ਬਾਅਦ ਜਿੱਥੇ ਨਰਮਾ ਬੀਜਿਆ ਹੋਇਆ ਸੀ, ਉੱਥੇ ਜਿੱਥੇ ਜਿੱਥੇ ਫਲਾਵਰਿੰਗ ਆ ਗਈ ਉੱਥੇ ਗੁਲਾਬੀ ਸੁੰਡੀ ਦਾ ਹਮਲਾ ਦੇਖਣ ਵਿੱਚ ਆਇਆ ਵਾ। ਕੁਛ ਇਕਨੋਮਿਕ ਥ੍ਰੈਸ਼ਹੋਲਡ ਤੋਂ ਉੱਪਰ ਹੈ, ਕੁਛ ਕੰਟਰੋਲ ਵਿੱਚ ਹੈ। ਅਤੇ ਬਟ ਆਹ ਜਿਹੜੇ ਚਾਰ ਜ਼ਿਲ੍ਹੇ ਨੇ, ਇਹਨਾਂ ਵਿੱਚੋਂ ਦੋ ਜ਼ਿਲ੍ਹਿਆਂ 'ਚ ਮੈਂ ਕੱਲ੍ਹ ਵੀ ਦੌਰਾ ਕਰਕੇ ਆਇਆ ਵਾਂ, ਮਾਨਸਾ ਅਤੇ ਬਠਿੰਡੇ ਦੇ ਵਿੱਚ। ਇੱਥੇ ਜਿਹੜਾ ਵਾ ਚਿੱਟੀ ਮੱਖੀ ਦਾ ਹ ਹਮਲਾ ਹੈਗਾ ਅਤੇ ਗੁਲਾਬੀ ਸੁੰਡੀ ਦਾ ਹਮਲਾ ਕਿਤੇ ਕੋਈ ਵੀ ਕੇਸ ਤੁਹਾਨੂੰ ਦੇਖਣ ਨੂੰ ਨਹੀਂ ਆਇਆ।
ਸਰ, ਰਕਬੇ ਦੀ ਗੱਲ ਕਰੀਏ, ਲਗਾਤਾਰ ਰਕਬਾ ਘਟਦਾ ਜਾ ਰਿਹਾ, ਭਾਵੇਂ ਖੇਤੀਬਾੜੀ ਵਿਭਾਗ ਵੱਲੋਂ ਕੋਸ਼ਿਸ਼ਾਂ ਕੀਤੀਆਂ ਜਾ ਰਹੀਆਂ। ਇਸ ਦੇ ਪਿੱਛੇ ਵੱਡਾ ਕਾਰਨ ਜਿਹੜਾ ਚਿੱਟਾ ਮੱਛਰ ਤੇ ਗੁਲਾਬੀ ਸੁੰਡੀ ਨੂੰ ਕਿਹਾ ਜਾਂਦਾ ਹੈ। ਕੀ ਇਹ ਰੁਕੇਗਾ ਜਾਂ ਕਿਸਾਨ ਇਸ ਤੋਂ ਮੁੱਖ ਮੋੜਨਗੇ ਜਿਹੜਾ ਨਰਮੇ ਦੀ ਬਿਜਾਈ?
ਦੇਖੋ, ਜੇ ਤੇ ਆਪਾਂ ਸੁਚੇਤ ਰਹਾਂਗੇ ਤੇ ਇਹ ਹਮਲਾ ਰੁਕੇਗਾ, ਕਿਉਂਕਿ ਮਹਿਕਮਾ ਵੀ ਪੱਬਾਂ ਭਾਰ ਹੈ ਅਤੇ ਇਹ ਹਮਲਾ ਰੁਕੇਗਾ, ਰੁਕਣ ਵਾਲੀ ਨਹੀਂ, ਕੈਮੀਕਲ ਕੰਟਰੋਲ ਹੁੰਦਾ ਹੈਗਾ ਵਾ।
ਸਰ, ਕੀ ਕਾਰਨ ਹੈ ਕਿ ਹਰ ਵਾਰ ਹੀ ਅਕਸਰ ਇਹ ਹਮਲਾ ਹੋ ਜਾਂਦਾ ਹੈ, ਕਿਉਂ ਨਹੀਂ ਰੁਕ ਪਾ ਰਿਹਾ?
ਦੇਖੋ,
ਕਦੇ ਚਿੱਟੀ ਮੱਖੀ, ਕਦੇ ਗੁਲਾਬੀ ਸੁੰਡੀ।
ਇਹ ਮੌਸਮ ਤੇ ਹੈ ਜੀ। ਜਿਸ ਤਰ੍ਹਾਂ ਹੁਣ ਤੁਹਾਡੇ ਇੱਥੇ ਮੀਂਹ ਹੀ ਨਹੀਂ ਪਿਆ, ਇਸ ਵੇਲੇ ਸਲਾਬੇ ਦੀ ਕੰਡੀਸ਼ਨ ਬਣੀ ਹੋਈ ਹੈ। ਤੁਹਾਡਾ ਆਪਣਾ ਵੀ ਦੇਖੋ ਬੁਰਾ ਹਾਲ ਹੈ ਇਸ ਟਾਈਮ। ਇਸ ਤਰ੍ਹਾਂ ਦੀ ਕੰਡੀਸ਼ਨ ਜਦੋਂ ਹੋ ਜਾਣ ਤੇ ਉਦੋਂ ਚਿੱਟੀ ਮੱਖੀ ਦਾ ਹਮਲਾ ਬਹੁਤ ਜ਼ਿਆਦਾ ਹੋ ਜਾਂਦਾ ਵਾ। ਇਹ ਕੁਦਰਤੀ ਹੈ, ਇਹ ਕੁਦਰਤੀ ਆਉਣਾ ਹੀ ਆਉਣਾ ਵਾ ਹਮਲਾ।
ਹੁਣ ਜਿਸ ਜੋ ਸਟੇਜ ਹੈਗੀ ਚਿੱਟੀ ਮੱਖੀ ਦੇ ਹਮਲੇ ਦੀ, ਉਹ ਕੰਟਰੋਲ ਹੇਠ ਹੈਗੀ ਹੈ ਕਿ ਕੋਈ ਹੈ ਚਿੰਤਾਜਨਕ ਸਥਿਤੀ?
ਨਹੀਂ, ਉੱਥੇ ਆਪਾਂ ਸਪਰੇਅ ਲਗਾਤਾਰ ਹੁਣ ਆਪਾਂ ਕਰਵਾਉਣੀ ਹੈ ਲਗਾਤਾਰ ਅਗਲੇ ਦੋ ਹਫ਼ਤਿਆਂ ਦੇ ਵਿੱਚ, ਤੇ ਇਹ ਕੰਟਰੋਲ ਹੋ ਜੂਗੀ।
ਜਿਹੜੀ ਤੁਸੀਂ ਇੰਟਰਸਟੇਟ ਮੀਟਿੰਗ ਕਰਨੀ, ਕਿਹੜੇ ਕਿਹੜੇ ਮੁੱਦਿਆਂ ਤੇ ਤੁਹਾਡਾ ਮੁੱਖ ਰਹੇਗਾ ਵੀ ਅਸੀਂ ਇੱਥੇ ਚਰਚਾ ਕਰਨੀ ਹੈ ਤੇ ਉਸ ਸੰਬੰਧੀ ਕੁਝ ਵਿਚਾਰ ਹੋਇਆ ਪਹਿਲਾਂ?
ਇਹ ਹੁਣ ਸਾਰੇ ਜਿਹੜੇ ਮਿਨਿਊਟਲੀ ਸਾਰੇ ਚੀਫ ਐਗਰੀਕਲਚਰ ਅਫਸਰ ਬੁਲਾਏ ਨੇ, ਉਹ ਆਪਣੇ ਆਪਣੇ ਬਲਾਕ ਐਗਰੀਕਲਚਰ ਅਫਸਰ ਨਾਲ, ਫੋਕਲ ਪੁਆਇੰਟਸ ਦੇ ਨਾਲ, ਸਾਰਿਆਂ ਨਾਲ ਮੀਟਿੰਗ ਕਰਕੇ ਉੱਥੋਂ ਇਨਪੁਟ ਲੈ ਕੇ ਆਏ ਨੇ। ਹੁਣ ਇੱਥੇ ਚਰਚਾ ਹੋਏਗੀ ਵੀ ਇੱਥੇ ਆਪਾਂ ਕਿਸ ਲੈਵਲ ਤੇ ਜਿਹੜਾ ਇਹ ਹਮਲਾ ਹੈਗਾ ਤੇ ਆਪਾਂ ਇਹਨੂੰ ਕਿਸ ਤਰ੍ਹਾਂ ਨਜਿੱਠਣਾ ਹੈਗਾ।
Thank you.
Haryana ਜਾਂ ਪੰਜਾਬ, ਰਾਜਸਥਾਨ ਦੇ ਵਿੱਚ ਵੀ ਇਹ ਸਥਿਤੀ ਹੈਗੀ ਹੈ ਜਾਂ ਉੱਥੇ ਠੀਕ ਹੈ?
ਬਿਲਕੁਲ ਸਾਡੇ ਨਾਲੋਂ ਕੋਈ ਘੱਟ ਨਹੀਂ ਹੈ, ਸਾਡੇ ਨਾਲੋਂ ਵੱਧ ਹੀ ਹੈ। ਪਿੱਛੇ ਜਿਹੜਾ ਵਾ ਉਹ ਸਾਡੇ ਤੋਂ ਵੱਧ ਹੀ ਰਿਹਾ ਹਰਿਆਣੇ 'ਚ ਹਮਲਾ, ਐਤਕੀ ਵੀ ਉੱਧਰ ਵੀ ਇਹ ਹਮਲਾ ਹੈਗਾ। ਅੱਜ ਬਾਕੀ ਡਿਟੇਲ ਜਿਹੜੀ ਹੈ ਹੁਣ ਲੇਟੈਸਟ ਅੱਜ ਪਤਾ ਲੱਗ ਜੇਗੀ ਮੀਟਿੰਗ ਵਿੱਚ।
ਸੋ ਅੱਜ ਜਿਹੜੀ ਸਾਡੀ ਮੀਟਿੰਗ ਹੈ, ਇਹ ਇੰਟਰਸਟੇਟ ਮੀਟਿੰਗ ਹੈ, ਜਿਹਦੇ 'ਚ punjab, ਹਰਿਆਣਾ ਤੇ ਰਾਜਸਥਾਨ ਤੋਂ ਸਾਇੰਟਿਸਟ ਆਉਂਦੇ ਨੇ। ਤੇ ਇਸ ਕਰਕੇ ਰੱਖਦੇ ਹਾਂ ਅਸੀਂ ਕਿ ਕਾਟਨ ਸਾਡੀ ਬੜੀ ਮੁੱਖ ਫਸਲ ਰਹੀ ਹੈ, ਪਰ ਇਹਦੇ ਵਿੱਚ ਕਾਫੀ ਹੁਣ ਦਿੱਕਤਾਂ ਵੀ ਹੈਗੀਆਂ ਤੇ ਹਰ ਸਾਲ ਸਾਡਾ ਏਰੀਆ ਘਟੀ ਜਾ ਰਿਹਾ, ਕੋਸ਼ਿਸ਼ ਵੀ ਕਰਦੇ ਹਾਂ ਉਹਦੇ ਬਾਵਜੂਦ ਵੀ। ਸੋ ਪਹਿਲਾਂ ਵੀ ਅਸੀਂ ਮੀਟਿੰਗ ਕੀਤੀ ਸੀ, ਜਦੋਂ ਕਾਟਨ ਲੱਗਣ ਤੋਂ ਪਹਿਲਾਂ ਸ਼ੁਰੂ ਕੀਤੀ ਸੀ ਕਿ ਪਲਾਨ ਕਰੀਏ ਕਿ ਕਾਟਨ ਦੇ ਵਿੱਚ ਆਪਣਾ ਏਰੀਆ ਵਧਾਈਏ। ਸੋ ਪਰ ਏਰੀਆ ਜਿਸ ਤਰ੍ਹਾਂ ਅਸੀਂ ਚਾਹੁੰਦੇ ਹਾਂ ਉੱਦਾਂ ਵੱਧ ਨਹੀਂ ਰਿਹਾ, ਸਗੋਂ ਹੇਠਾਂ ਹੀ ਆ ਰਿਹਾ। ਇਹ punjab ਦਾ ਹੀ ਨਹੀਂ, ਸਾਰੇ ਕੰਟਰੀ ਦਾ ਐਤਕੀ ਚੁਤਾਲੀ ਪਰਸੈਂਟ ਏਰੀਆ ਘਟ ਗਿਆ। ਸੋ ਉਹਦੇ ਰੀਜ਼ਨ ਨੇ ਕੁਛ। ਇੱਕ ਤਾਂ ਰੀਜ਼ਨ ਇਹ ਹੈਗਾ ਕਿ ਜਿਵੇਂ ਦੂਜੀਆਂ ਸਟੇਟਾਂ 'ਚ ਵੀ ਘਟ ਰਿਹਾ ਹੈਗਾ, ਇਹਦੀ ਜਿਹੜੀ ਐਮ ਐਸ ਪੀ ਹੈਗੀ ਨਾ ਕਾਟਨ ਦੀ, ਉਸ ਤੋਂ ਨੀਚੇ ਹੀ ਰੇਟ ਰਹਿੰਦਾ ਨਾਰਮਲੀ ਸਾਰੇ ਇੰਡੀਆ ਦੇ ਵਿੱਚ। ਇੱਕ ਜਿਹੜੇ ਸੈਂਟਰਲ ਇੰਡੀਆ ਤੇ ਸਾਊਥ ਇੰਡੀਆ, ਉੱਥੇ ਕੁਛ ਪਲਸਿਸ ਹੈਗੇ ਨੇ, ਜਿਵੇਂ ਸੋਇਆਬੀਨ ਹੈਗੀ, ਅਰਹਰ ਹੈਗੀ, ਉਹਨਾਂ ਦੀ ਐਮ ਐਸ ਪੀ ਬਹੁਤ ਵੱਧ ਗਈ ਹੈ। ਸੋ ਕਾਟਨ ਦੇ ਉੱਤੇ ਸਪਰੇਅ ਕਰਨਾ ਪੈਂਦਾ, ਖਰਚਾ ਵੱਧਦਾ, ਉਹਨਾਂ ਨੇ ਕਾਟਨ ਛੱਡ ਕੇ ਹੁਣ ਪਲਸਸ ਲਾਉਣੀਆਂ ਸ਼ੁਰੂ ਕਰਤੀਆਂ। ਤੇ punjab ਦੇ ਵਿੱਚ ਲੋਕਾਂ ਨੇ ਕਾਟਨ ਛੱਡ ਕੇ ਝੋਨਾ ਲਾਉਣਾ ਸ਼ੁਰੂ, ਕਿਉਂਕਿ ਇੱਥੇ ਐਮ ਐਸ ਪੀ ਹੈਗੀ ਹੈ। ਤੇ ਕਾਟਨ ਦੀ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਕਾਟਨ ਨੂੰ ਅਸੀਂ, ਸਾਡਾ ਵੀ ਏਰੀਆ ਕੀ ਕਾਫੀ ਘਟਿਆ ਹੈਗਾ, ਵੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਸਾਡੀ ਤਾਂ ਇਹ ਦੇਖੋ ਕਦੇ ਸਾਢੇ ਸੱਤ ਲੱਖ ਹੈਕਟੇਅਰ ਸੀ punjab ਦਾ। ਸੋ ਅਸੀਂ ਚਾਹੁੰਦੇ ਹਾਂ ਕਿ ਅਸੀਂ ਦੋ ਕੁ ਮਹੀਨੇ ਪਹਿਲਾਂ ਅਸੀਂ ਇੱਥੋਂ ਦੇ ਜਿਹੜੇ ਮਿਲਰਸ ਨੇ ਐਸੋਸੀਏਸ਼ਨ ਵਾਲੇ, ਉਹ ਵੀ ਸਾਡੇ ਕੋਲ ਲੁਧਿਆਣੇ ਗਏ ਸੀ, ਮੀਟਿੰਗ ਕੀਤੀ ਹੈ ਇਸ ਬੈਲਟ ਦੇ ਵਿੱਚ। ਉਹ ਕਹਿੰਦੇ ਵੀ ਸਾਡੀਆਂ ਮਿੱਲਾਂ ਜਿਹੜੀਆਂ ਨੇ ਕਾਟਨ ਦੀਆਂ ਬੰਦ ਹੋ ਰਹੀਆਂ, ਕੁਛ ਆਪਾਂ ਕਰੀਏ।
ਤੇ ਐਸੋਸੀਏਸ਼ਨ ਬਣਾਈਏ ਜਾਂ ਕੋਈ ਇਸ ਤਰ੍ਹਾਂ ਦਾ ਕਰੀਏ ਕਿ ਕਾਟਨ ਨੂੰ ਰਿਵਾਈਵ ਕਰੀਏ। ਸੋ ਗਵਰਨਮੈਂਟ ਦੀ ਵੀ ਬਹੁਤ ਵੱਡੀ ਕੋਸ਼ਿਸ਼ ਹੈ, ਅਸੀਂ ਵੀ ਯੂਨੀਵਰਸਿਟੀ ਵੱਲੋਂ ਬਹੁਤ ਕੋਸ਼ਿਸ਼ ਕਰਦੇ ਹਾਂ, ਜਿਹੜੇ ਮਿਲਰਸ ਨੇ ਉਹ ਵੀ ਕੋਸ਼ਿਸ਼ ਕਰਦੇ ਨੇ ਕਿ ਆਪਾਂ ਸਾਡੀਆਂ ਮਿੱਲਾਂ ਬੰਦ ਹੋ ਜਾਣੀਆਂ ਨੇ। ਸਾਰੇ ਹੀ ਹੈ ਵੀ ਆਪਾਂ ਹੰਭਲਾ ਮਾਰ ਰਹੇ ਹਾਂ, ਪਰ ਕੁਛ ਜਿਹੜੇ ਆ ਇਹ ਬਣਦੇ ਨੇ ਪ੍ਰਸਥਿਤੀਆਂ ਵੀ ਜਿਵੇਂ ਐਮ ਐਸ ਪੀ ਹੈਗੀ ਉਸ ਤੋਂ ਨੀਚੇ ਵਿਕ ਰਹੀ ਹੈ, ਜਾਂ ਇਹਨੂੰ ਬਿਮਾਰੀਆਂ ਤੇ ਕੀੜੇ ਪੈ ਰਹੇ ਨੇ, ਜਿਵੇਂ ਗੁਲਾਬੀ ਸੁੰਡੀ ਹੈ ਤੇ ਉਹ ਹੈ ਚਿੱਟੀ ਮੱਖੀ ਹੈ, ਤੇ ਇਸੇ ਤਰ੍ਹਾਂ ਇਹਦੇ ਵਿੱਚ ਸੀ ਐਲ ਸੀ ਵੀ ਆ ਜਾਂਦੀ, ਕਾਟਨ ਲੀਫ ਕਰਲ ਵਾਇਰਸ। ਤੇ ਜਦੋਂ ਉਹ ਆਉਂਦੀਆਂ ਨੇ ਤੇ ਬਰਸਾਤ ਦਾ ਮੌਸਮ ਹੁੰਦਾ, ਉਹਨਾਂ ਦਾ ਇੰਨਾ ਵਾਧਾ ਹੁੰਦਾ ਤੇ ਸਪਰੇਅ ਕਰਨ ਦੇ ਬਾਵਜੂਦ ਵੀ ਉਹ ਰੁਕਦੀਆਂ ਨਹੀਂ ਹੈਗੀਆਂ। ਸੋ ਅਸੀਂ ਤਾਂ ਕੋਸ਼ਿਸ਼ ਕਰਦੇ ਹਾਂ ਮੀਟਿੰਗ ਦੇ ਵਿੱਚ ਵੀ ਆਉਣ ਤੋਂ ਪਹਿਲਾਂ ਹੀ ਆਪਾਂ ਉਹਨੂੰ ਪਲਾਨ ਕਰੀਏ ਤੇ ਟਾਈਮਲੀ ਸਪਰੇਅ ਹੋ ਰਹੇ, ਜਾਣਕਾਰੀ ਪ੍ਰੋਪਰ ਦਿੰਦੇ ਰਹੀਏ ਤੇ ਉਹ ਦਵਾਈਆਂ ਅਵੇਲੇਬਲ ਹੋਣ ਜਿਹੜੀਆਂ ਸਾਡੀਆਂ ਰਿਕਮੈਂਡਡ ਨੇ। ਸੋ ਕੋਸ਼ਿਸ਼ ਕਰਦੇ ਹਾਂ ਉਹ ਹਲੇ ਥਾਈਂ ਤਾਂ ਜਿਵੇਂ ਅਸੀਂ ਪੀ ਏ ਯੂ ਵੱਲੋਂ ਵੀ ਸਪਰੇਅ ਕਰਦੇ ਹਾਂ, ਸਾਰਾ ਸਰਵੇ ਕਰ ਰਹੇ ਹਾਂ ਪੰਜਾਬ ਇੱਥੇ ਜਿਹੜੇ ਕਾਟਨ ਬੈਲਟ ਹੈਗੀ, ਸਾਡੇ ਸਾਇੰਟਿਸਟ ਤੇ ਡਿਪਾਰਟਮੈਂਟ ਐਗਰੀਕਲਚਰ ਇਹਨਾਂ ਦੇ ਵੀ ਜਿਹੜੇ ਡਾਕਟਰਸ ਨੇ, ਸਾਰੇ ਸਾਇੰਟਿਸਟ ਨੇ, ਉਹ ਵੀ ਖੇਤਾਂ 'ਚ ਹੀ ਰਹਿ ਰਹੇ ਨੇ, ਪਿੰਡ ਪਿੰਡ ਜਾ ਕੇ ਖੇਤਾਂ ਦੇ ਵਿੱਚ ਜਾਇਜ਼ਾ ਲੈ ਰਹੇ ਨੇ ਕਿ ਪਿੰਕ ਸੁੰਡੀ ਦਾ ਕੀ ਸਟੇਟਸ ਹੈਗਾ, ਤੇ ਨਾਲ ਨਾਲ ਜਿਹੜੀ ਸਾਡੀ ਸੀ ਐਲ ਸੀ ਵੀ ਉਹ ਹਲੇ ਨਹੀਂ ਸ਼ੁਰੂ ਹੁੰਦੀ, ਲੇਟ ਸ਼ੁਰੂ ਹੋਏਗੀ, ਤੇ ਗੁਲਾਬੀ ਸੁੰਡੀ ਤੇ ਵਾਈਟ ਵਾਈਟ ਫਲਾਈ ਜਿਹੜੀ ਹੈਗੀ ਚਿੱਟੀ ਮੱਖੀ। ਸੋ ਹਲੇ ਤਾਈਂ ਤਾਂ ਜੋ ਸਰਵੇ ਦੀਆਂ ਰਿਪੋਰਟਸ ਆ ਰਹੀਆਂ ਨੇ ਤੇ ਉਹਦੇ ਮੁਤਾਬਕ ਇਹੀ ਹੈਗਾ ਕਿ ਹਲੇ ਸਾਡੀ ਜੋ ਇੱਕ ਲਿਮਟ ਹੁੰਦੀ ਹੈ ਜਿਹਦੇ ਨਾਲ ਸਾਨੂੰ ਇਕਨੋਮਿਕ ਲੋਸ ਹੁੰਦਾ, ਉਸ ਤੋਂ ਨੀਚੇ ਹੀ ਹੈ, ਕਿਤੇ ਹੈਗੀ। ਪਰ ਇਹ ਜ਼ਿਆਦਾ ਜਿਹੜੀ ਸ਼ੁਰੂ ਹੋਈ ਹੈ ਇਹ ਹਰਿਆਣੇ ਦੇ ਵਿੱਚੋਂ ਤੇ ਰਾਜਸਥਾਨ ਤੋਂ ਸ਼ੁਰੂ ਹੋਈ ਹੈ। ਉਹਦਾ ਰੀਜ਼ਨ ਇਹ ਹੈਗਾ ਕਿ ਰਾਜਸਥਾਨ ਹਰਿਆਣੇ ਦੇ ਵਿੱਚ ਸਰਸੋਂ ਬਹੁਤ ਲੱਗਦੀ ਹੈ। ਸਰਸੋਂ ਵਾਲੇ ਜਿਹੜੇ ਖੇਤ ਨੇ ਉਹ ਕਣਕ ਤੋਂ ਪਹਿਲਾਂ ਖਾਲੀ ਹੋ ਜਾਂਦੇ ਨੇ ਤੇ ਬਿਜਾਈ ਵੀ ਉੱਥੇ ਪਹਿਲਾਂ ਹੋ ਗਈ ਹੈ। ਪੰਜਾਬ ਦੇ ਵਿੱਚ ਐਤਕੀ ਕਣਕ ਵੀ ਬਹੁਤ ਲੰਮੀ ਗਈ ਹੈ, ਉਹਦੀ ਵਾਢੀ ਜਿਹੜੀ ਲੇਟ ਹੋਈ ਹੈ। ਸੋ ਸਾਡੀ ਪੰਜਾਬ ਦੀ ਜਿਹੜੀ ਕਾਟਨ ਹੈ ਲੇਟ ਲੱਗੀ ਹੈ, ਪਰ ਖਦਸ਼ਾ ਇਹੀ ਹੈ ਕਿ ਉੱਧਰ ਪਹਿਲਾਂ ਲੱਗ ਗਈ, ਉੱਧਰ ਇਹ ਕੀੜਾ ਆਉਣਾ ਸ਼ੁਰੂ ਹੋ ਗਿਆ ਤੇ ਉਹ ਇੱਧਰ ਨੂੰ ਵੱਧ ਸਕਦਾ। ਦੂਜੀ ਜਿਹੜੀ ਮੌਸਮ ਵੀ ਹੈ ਇਹ ਇਹਦੇ ਵਾਸਤੇ ਬਹੁਤ ਕੰਡੂਸਿਵ ਹੈ ਤੇ ਇਹ ਬਿਮਾਰੀ ਅੱਗੇ ਫੈਲ ਸਕਦੀ ਹੈ। ਹਲੇ ਤਾਂ ਹੀ ਠੀਕ ਹੈ ਤੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਇਹਨੂੰ ਇੱਥੇ ਹੀ ਜਿੰਨਾ ਹੈ ਇਹ ਹੋਰ ਨਾ ਵਧਣ ਦਈਏ। ਸੋ ਉਸ ਬਾਰੇ ਅਸੀਂ ਵਿਚਾਰ ਕਰਾਂਗੇ।
ਡਾਕਟਰ ਸਾਹਿਬ, ਇੱਕ ਹੋਰ ਗੱਲ ਹੈ, ਜਿਸ ਤਰ੍ਹਾਂ ਸਰਕਾਰ ਵੱਲੋਂ ਵੀ ਵੀ ਆਪਣਾ ਕਿਸਾਨ ਕਹਿ ਰਿਹਾ ਸੀ ਵੀ ਵੀ ਆਪਣਾ ਫਸਲ ਹੋਰ ਬੀਜ ਬਦਲ ਕੇ ਬੀਜੋ, ਲੇਕਿਨ ਕਿਸਾਨਾਂ ਦੀ ਮੂੰਗੀ ਬੀਜੀ ਜੇ ਬੀਜੀ ਤੇ ਉਹਦਾ ਉਹਨਾਂ ਨੂੰ ਵੀ ਆਪਣਾ ਭਾਅ ਨਹੀਂ ਮਿਲਦਾ, ਕੀ ਇਹਨਾਂ ਦੇ ਵਿੱਚ ਬਾਰੇ?
ਦੇਖੋ, ਜਿਹੜੀ ਮੂੰਗੀ ਹੈ ਨਾ, ਮੂੰਗੀ ਦਾ ਇਹ ਅਸੀਂ ਵੈਸੇ ਯੂਨੀਵਰਸਿਟੀ ਵੱਲੋਂ ਕਹਿੰਦੇ ਕਿ ਜਿੱਥੇ ਕਾਟਨ ਲੱਗਦੀ ਉੱਥੇ ਮੂੰਗੀ ਬੀਜੀਏ। ਸਰਕਾਰ ਵੀ ਨਹੀਂ ਕਹਿੰਦੀ ਇਹ ਚੀਜ਼, ਸਰਕਾਰ ਵੀ ਇਹੀ ਕਰੀ ਕਿ ਜਿੱਥੇ ਕਾਟਨ ਦੀ ਬੈਲਟ ਹੈ ਉੱਥੇ ਆਪਾਂ ਮੂੰਗੀ ਜਿਹੜੀ ਸੱਠੂ ਨਾ ਲਾਈਏ। ਉਹਦਾ ਰੀਜ਼ਨ ਇਹ ਹੈਗਾ ਕਿ ਇਹ ਜਿਹੜੀ ਚਿੱਟੀ ਮੱਖੀ ਹੈ ਪਹਿਲਾਂ ਮੂੰਗੀ 'ਤੇ ਆ ਜਾਂਦੀ ਹੈ, ਉਹ 'ਤੇ ਪਲਦੀ ਹੈ, ਜਦੋਂ ਮੂੰਗੀ ਆਪਾਂ ਕੱਟ ਲੈਂਦੇ ਹਾਂ ਫਿਰ ਕਾਟਨ 'ਤੇ ਆ ਜਾਂਦੀ ਹੈ। ਸੋ ਉਹਦੀ ਬਿਮਾਰ ਜਿਹੜੀ ਚਿੱਟੀ ਮੱਖੀ ਦਾ ਉਹ ਬਹੁਤ ਛੇਤੀ ਵਾਧਾ ਹੁੰਦਾ।
ਸਰ, ਕਿਸਾਨਾਂ ਦਾ ਇੱਕ ਹੋਰ ਸਵਾਲ, ਕਿਸਾਨਾਂ ਦੇ ਜਿਹੜੇ ਬੀਜ ਆ ਜਾਂ ਸਪਰੇਅ ਉਹ ਨਕਲੀ ਆ ਰਹੀਆਂ ਹੈਗੀਆਂ, ਉਹ ਪੂਰਾ ਅਸਰ ਨਹੀਂ ਕਰ ਰਹੀਆਂ ਹੈਗੀਆਂ, ਨਕਲੀ ਬੀਜ ਆਉਣ ਕਰਕੇ ਜਿਹੜੇ ਇਹ
ਉਹ ਪਿੱਛੇ ਵੀ ਸਰਕਾਰ ਨੇ ਵੀ ਮੀਟਿੰਗ ਕੀਤੀ ਉਹਦੇ ਬਾਰੇ, ਵੀ ਜਿਹੜੇ ਇਹੋ ਜਿਹੀਆਂ ਨਕਲੀ ਦਵਾਈਆਂ ਨੇ, ਨਕਲੀ ਬੀਜ ਨੇ, ਇਹਨਾਂ 'ਤੇ ਠੱਲ੍ਹ ਪਾਈ ਜਾਵੇ, ਕਿਵੇਂ ਰੋਕਿਆ ਜਾਵੇ। ਅਤੇ ਸਰਕਾਰ ਨੂੰ ਪਤਾ ਸਾਰੀਆਂ ਚੀਜ਼ਾਂ ਦਾ, ਉਹ ਮੀਟਿੰਗ ਮਹੀਨਾ ਕੁ ਪਹਿਲਾਂ ਹੀ ਕਰਕੇ ਹਟੇ ਹਾਂ। ਸੋ ਕੋਸ਼ਿਸ਼ ਤਾਂ ਇਹੀ ਹੈ ਵੀ ਜੋ ਪੀ ਦੀਆਂ ਰਿਕਮੈਂਡਡ ਵਰਾਇਟੀਜ਼ ਨੇ, ਪੀ ਯੂ ਦੇ ਰਿਕਮੈਂਡਡ ਕੈਮੀਕਲਸ ਨੇ, ਪੈਸਟੀਸਾਈਡਸ ਨੇ, ਸਾਡੇ ਤਾਂ ਲਿਖੇ ਹੋਏ ਨੇ, ਸਾਡੀਆਂ ਆਪਣੀਆਂ ਜਿਹੜੀਆਂ ਫਸ ਸਿਫਾਰਸ਼ਾਂ ਹੁੰਦੀਆਂ ਨੇ, ਸਾਉਣੀ ਦੀਆਂ ਫਸਲਾਂ ਦੀ ਸਿਫਾਰਸ਼ਾਂ, ਸਾਰਾ ਕੁਛ। ਅਤੇ ਅਸੀਂ ਵੀ ਇਹੀ ਕਹਿ ਰਹੇ ਹਾਂ ਕਿ ਜੋ ਯੂਨੀਵਰਸਿਟੀ ਰਿਸਰਚ ਕਰ ਰਹੀ ਹੈ ਅਤੇ ਉਹਦੇ 'ਚ ਅਸੀਂ ਚਾਰ ਚਾਰ ਸਾਲ, ਚਾਰ ਪੰਜ ਸਾਲ ਲਾ ਕੇ ਕੰਮ ਕਰਦੇ ਹਾਂ ਅਤੇ ਉਹਦੇ ਬੇਸ 'ਤੇ ਅਸੀਂ ਰਿਕਮੈਂਡੇਸ਼ਨ ਦਿੰਦੇ ਹਾਂ ਕਿ ਇਸ ਬਿਮਾਰੀ ਵਾਸਤੇ, ਇਸ ਕੀੜੇ ਵਾਸਤੇ ਕਿਹੜੀ ਜੋ ਦਵਾਈ ਹੈ। ਅਸੀਂ ਕਹਿੰਦੇ ਕਿ ਉਹਦਾ ਵੀ ਫਾਇਦਾ ਉਠਾਇਆ ਜਾਵੇ, ਯੂਨੀਵਰਸਿਟੀ ਦੀ ਰਿਸਰਚ ਹੈਗੀ ਹੈ, ਵੀ ਉਹੀ ਅੱਗੇ ਦੁਕਾਨਾਂ 'ਤੇ ਰੱਖੀਆਂ ਜਾਣ, ਉਹੀ ਵੇਚੀਆਂ ਜਾਣ ਅਤੇ ਉਹੀ ਯੂਜ਼ ਹੋਣ ਤਾਂ ਕਿ ਇਫੈਕਟਿਵ ਹੋਣ, ਕਿਉਂਕਿ ਕਿਸਾਨ ਕਹਿੰਦਾ ਜੀ ਮੈਂ ਤਾਂ ਸਪਰੇਅ ਕਰਤੀ ਅਤੇ ਉਹਦਾ ਕੀੜਾ ਮਰਿਆ ਹੀ ਨਹੀਂ ਹੈਗਾ। ਸੋ ਉੱਥੇ ਆ ਜਾਂਦਾ, ਉੱਥੇ ਸ਼ੱਕ ਪੈਂਦਾ ਕਿ ਉਹ ਉਹਦਾ ਇਨਸੈਕਟੀਸਾਈਡ ਕੋਈ ਡਿਫਰੈਂਟ ਹੋਵੇ ਜਿਹੜਾ ਰਿਕਮੈਂਡਡ ਨਹੀਂ ਹੈਗਾ। ਸੋ ਅਸੀਂ ਚਾਹੁੰਦੇ ਹਾਂ, ਗੌਰਮੈਂਟ ਵੀ ਚਾਹੁੰਦੀ ਹੈ ਅਤੇ ਕੋਸ਼ਿਸ਼ ਹੋ ਰਹੀ ਹੈ ਕਿ ਆਉਣ ਵਾਲੇ ਸਾਲਾਂ ਦੇ ਵਿੱਚ ਜੋ ਪੀ ਯੂ ਦੀਆਂ ਰਿਕਮੈਂਡਡ ਕੈਮੀਕਲਸ ਨੇ ਅਤੇ ਇੱਦਾਂ ਹੀ ਬੀਜ, ਜਿਵੇਂ ਲਾਸਟ ਈਅਰ ਐਫ ਟੂ ਬਹੁਤ ਆ ਗਿਆ ਸੀ, ਐਫ ਥ੍ਰੀ ਬੀਜ ਆ ਗਿਆ ਸੀ। ਸੋ ਜੇ ਅਸੀਂ ਰਿਕਮੈਂਡਡ ਬੀਜ ਵਿੱਚ ਯੂਜ਼ ਕਰਾਂਗੇ ਨਾ, ਫਿਰ ਉਹ ਚੀਜ਼ ਨਹੀਂ ਆਉਂਦੀ ਹੈਗੀ।
देश दुनिया की हर खबर सबसे पहले देखने के लिए फॉलो करें DainikSavera T V, YouTube, Facebook, Instagram, X और व्हाट्सएप चैनल पर।